ਨਿਯਮ ਪੱਕੇ ਕੁਝ ਕੁਦਰਤ ਦੇ, ਬਦਲਣ ਦਾ ਕੋਈ ਹੱਲ ਨਹੀਂ ਹੁੰਦਾ। ਬਿਨ ਦਾਦੇ ਪੋਤਾ ਨਾ ਜੰਮੇ ਤੇ ਅੱਜ ਤੋਂ ਪਹਿਲਾਂ ਕੱਲ੍ਹ ਨਹੀਂ ਹੁੰਦਾ। ਸਮਝਦਾਰ ਨਾਲ ਛਲ ਨਹੀਂ ਹੁੰਦਾ, ਆਪਣੇ ਦਾ ਧੋਖਾ ਝੱਲ ਨਹੀਂ ਹੁੰਦਾ। ਬਿਨ ਬੀਜਾਂ ਦੇ ਫਲ ਨਹੀਂ ਹੁੰਦਾ ਤੇ ਲਾਲਚ ਦਾ ਕੋਈ ਥਲ ਨਹੀਂ ਹੁੰਦਾ। ਹੁੰਦਾ ਹੈ ਟੋਲਾ ਕੁੱਤੇ ਭੇਡਾਂ ਦਾ, ਸ਼ੇਰਾਂ ਦਾ ਕੋਈ ਦਲ ਨਹੀਂ ਹੁੰਦਾ। ਜੇ ਨੀਅਤ ਕਰਨ ਦੀ ਹੋਵੇ ਤੇਰੀ, ਫਿਰ ਗੱਲਾਂ ਵਿੱਚ ਕੱਲ ਨਹੀਂ ਹੁੰਦਾ। ਦੁੱਖਾਂ ਨੂੰ ਤੂੰ ਜੀਣਾ ਸਿੱਖ ਲੈ, ਕਿਉਂਕਿ ਵਕਤ ਸਦਾ ਤੇਰੇ ਵੱਲ ਨਹੀਂ ਹੁੰਦਾ। ਨਿਯਮ ਪੱਕੇ ਕੁਝ ਕੁਦਰਤ ਦੇ, ਬਦਲਣ ਦਾ ਕੋਈ ਹੱਲ ਨਹੀਂ ਹੁੰਦਾ। ਬਿਨ ਦਾਦੇ ਪੋਤਾ ਨਾ ਜੰਮੇ ਤੇ ਅੱਜ ਤੋਂ ਪਹਿਲਾਂ ਕੱਲ੍ਹ ਨਹੀਂ ਹੁੰਦਾ। ਜੋਰਾਂ ਨਾਲ ਦਿਲ ਨੂੰ ਮੱਲ ਨਹੀਂ ਹੁੰਦਾ, ਨਾਰ ਦਾ ਰੋਸਾ ਬਿਨਾਂ ਗੱਲ ਨਹੀਂ ਹੁੰਦਾ। ਬਿਨ ਸਾਹਾਂ ਜੀਵਨ ਇੱਕ ਪਲ ਨਹੀਂ ਹੁੰਦਾ ਤੇ ਪੂਰਬ ਵੱਲ ਸੂਰਜ ਤੋਂ ਢਲ ਨਹੀਂ ਹੁੰਦਾ। ਜੰਨਿਆ ਲੱਖ ਕਪੂਤ ਹੋਵੇ, ਮਾਵਾਂ ਤੋਂ ਭੁੱਖਾ ਘਰ ਤੋਂ ਘੱਲ ਨਹੀਂ ਹੁੰਦਾ। ਦੁਨੀਆ ਢੱਠੇ ਖੂਹ ਵਿੱਚ ਜਾਵੇ, ਕਹਿਣਾ ਸੌਖਾ, ਦੋ ਕਦਮਾਂ ਕੱਲਿਆਂ ਚੱਲ ਨਹੀਂ ਹੁੰਦਾ। ਮੁੱਕਿਆ ਭਾਵੇਂ ਜਾਨ ਤੋਂ ਪਿਆਰਾ ਹੋਵੇ, ਸਿਵਿਆਂ ਵਿੱਚ ਨਾਲ ਬਲ ਨਹੀਂ ਹੁੰਦਾ। ਨਿਯਮ ਪੱਕੇ ਕੁਝ ਕੁਦਰਤ ਦੇ, ਬਦਲਣ ਦਾ ਕੋਈ ਹੱਲ ਨਹੀਂ ਹੁੰਦਾ। ਬਿਨ ਦਾਦੇ ਪੋਤਾ ਨਾ ਜੰਮੇ ਤੇ ਅੱਜ ਤੋਂ ਪਹਿਲਾਂ ਕੱਲ੍ਹ ਨਹੀਂ ਹੁੰਦਾ।